ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ, ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਸੋਚੈ ਸੋਚ ਨ ਹੋਵਈ ਜੇ ਸੋਚੀ ਲੱਖ ਵਾਰ। ਚੁੱਪੈ ਚੁੱਪ ਨ ਹੋਵਈ ਜੇ ਲਾਇ ਰਹਾ ਲਿਵ ਤਾਰ। ਭੁੱਖਿਆਂ ਭੁੱਖ ਨ ਉਤਰੀ ਜੇ ਬੰਨਾ ਪੁਰੀਆਂ ਭਾਰ। ਸਹਸ ਸਿਆਣਪਾਂ ਲੱਖ ਹੋਹਿ ਤਾਂ ਇਕ ਨ ਚੱਲੈ ਨਾਲ। ਕਿਵ ਸਚਿਆਰਾ ਹੋਈਐ ਕਿਵ ਕੂੜੈ ਤੁਟੈ ਪਾਲ। ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਹੁਕਮੀ ਹੋਵਨ ਆਕਾਰ ਹੁਕਮ ਨ ਕਹਿਆ ਜਾਈ। ਹੁਕਮੀ ਹੋਵਨ ਜੀ ਹੁਕਮ ਮਿਲੈ ਵਡਿਆਈ। ਹੁਕਮੀ ਉਤਮ ਨੀਚ ਹੁਕਮ ਲਿਖ ਦੁਖ ਸੁਖ ਪਾਈਅਹਿ। ਇਕਨਾ ਹੁਕਮੀ ਬਖਸ਼ੀਸ ਇਕ ਹੁਕਮੀ ਸਦਾ ਭਵਾਈਅਹਿ। ਹੁਕਮੈ ਅੰਦਰ ਸਭ ਕੋ ਬਾਹਰ ਹੁਕਮ ਨ ਕੋਏ। ਨਾਨਕ ਹੁਕਮੈ ਜੇ ਬੁਝੈ ਤਾਂ ਹਉਮੈ ਕਹੇ ਨ ਕੋਏ। ਗਾਵੇ ਕੋ ਤਾਣ ਹੋਵੈ ਕਿਸੈ ਤਾਣ, ਗਾਵੇ ਕੋ ਦਾਤ ਜਾਣੈ ਨੀਸਾਣ। ਗਾਵੇ ਕੋ ਗੁਣ ਵਡਿਆਈਆਂ ਚਾਰ, ਗਾਵੇ ਕੋ ਵਿਦਿਆ ਵਿਖਮ ਵਿਚਾਰ। ਗਾਵੇ ਕੋ ਸਾਜ ਕਰੇ ਤਨ ਖੇਹ, ਗਾਵੇ ਕੋ ਜੀ ਲੈ ਫਿਰਿ ਦੇਹ।
ਵਿੱਚ ਡੁੱਬਿਆ ਗਿਆ ਜੀ।
ਇਕ ਅਰਦਾਸ ਭਾਠ ਕੀਰਤ ਕੀ, ਗੁਰ ਰਾਮਦਾਸ ਰਾਖੋ ਸ਼ਰਣਾਈ। ਇਕ ਅਰਦਾਸ ਭਾਠ ਕੀਰਤ ਕੀ, ਗੁਰ ਰਾਮਦਾਸ ਰਾਖੋ ਸ਼ਰਣਾਈ। ਹਰ ਨਾਮ ਰਸਿਕ ਗੋਬਿੰਦ ਗੁਣ ਗਾਹਕ, ਸਾਹਕ ਤਤ ਸਮਤ ਸਰੇ। ਕਵ ਕਲਿ ਠਾਕੁਰ ਹਰਦਾਸ ਤਨੇ, ਗੁਰ ਰਾਮਦਾਸ ਸਰ ਅਭਰ ਭਰੇ। ਧੰਨ ਧੰਨ ਪਿਤਾ, ਧੰਨ ਧੰਨ ਕੁਲ, ਧੰਨ ਧੰਨ ਸੋ ਜਨਣੀ ਜਿਨ ਗੁਰੂ ਜਣਿਆ ਮਾਹਿ। ਪ੍ਰਗਟ ਭਏ ਗੁਰੂ ਤੇਗ ਬਹਾਦਰ, ਸਗਲ ਸ੍ਰਿਸ਼ਟ ਪੈ ਢਾਪੀ ਚਾਦਰ। ਸ੍ਰਿਸ਼ਟੀ ਦੇ ਮਾਲਕ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਨੌਵੇਂ ਪਾਤਸ਼ਾਹ, ਜਿਨ੍ਹਾਂ ਦੇ ਪਾਵਨ ਇਤਿਹਾਸਕ ਸਥਾਨ ਗੁਰਦੁਆਰਾ ਸ੍ਰੀ ਰਕਾਬਗੰਜ ਸਾਹਿਬ, ਪ੍ਰਗਟ ਗੁਰਾਂ ਕੀ ਦੇਹ ਸ਼ਬਦ ਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਪਾਵਨ ਹਜ਼ੂਰੀ ਦੇ ਵਿੱਚ ਆਓ, ਜਿੱਥੇ ਸਾਡਾ ਤਨ ਹੈ, ਮਨ ਦਾ ਟਿਕਾਅ ਬਣਾਉਂਦੇ ਆ। ਜੋ ਭਾਈ ਸਾਹਿਬ ਪਾਸੋਂ ਆਪਾਂ ਸ਼ਬਦ ਸਰਵਣ ਕੀਤਾ ਹੈ ਅਤੇ ਧੰਨ ਗੁਰੂ ਰਾਮਦਾਸ ਮਹਾਰਾਜ ਦਾ ਅੱਜ ਪ੍ਰਕਾਸ਼ ਪਰਬ ਹੈ। ਪਹਿਲਾਂ ਤਾਂ ਸਾਰੀ ਸੰਗਤ ਨੂੰ ਲੱਖ ਲੱਖ ਵਧਾਈਆਂ। ਆਓ, ਜਿਨ੍ਹਾਂ ਦਾ ਪ੍ਰਕਾਸ਼ ਪਰਬ ਮਨਾਉਣ ਲਈ ਬੈਠੇ ਆ। ਪ੍ਰਕਾਸ਼ ਕਿਸ ਨੂੰ ਕਹਿੰਦੇ ਨੇ? ਕਿ ਸਾਡੇ ਅੰਦਰ ਵੀ ਪ੍ਰਕਾਸ਼ ਹੋ ਜਾਏ। ਜੇ ਉਹਨਾਂ ਦੇ ਅੰਦਰ ਤੇ ਪ੍ਰਕਾਸ਼ ਹੋਇਆ, ਪਰ ਸਾਡੇ ਅੰਦਰ ਅਜੇ ਹਨੇਰਾ ਹੀ ਹੈ। ਗੁਰੂ ਕਿਰਪਾ ਕਰੇ, ਅਗਿਆਨਤਾ ਦਾ ਹਨੇਰਾ ਦੂਰ ਹੋਵੇ। ਬੁਲਾਓ ਫਤਿਹ, ਰਸਨਾ ਨੂੰ ਕਰੋ ਪਵਿੱਤਰ, ਇਕਾਗਰਤਾ ਬਣਾਉਂਦਿਆਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਪਾਵਨ ਸ਼ਬਦ ਹੈ, ਅੱਜ ਜੋ ਆਪਾਂ ਵਿਚਾਰ ਚੌਥੇ ਪਾਤਸ਼ਾਹ ਦੀ ਕਰਨੀ ਹੈ, ਇਹ ਵੀ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਮੁਖ ਤੋਂ ਰਾਗ ਬਿਹਾਗੜਾ, ਮਹੱਲਾ ਚੌਥਾ। ਧੰਨ ਗੁਰੂ ਰਾਮਦਾਸ ਮਹਾਰਾਜ ਭਜਨ ਵਿੱਚ ਹਰ ਨਾਮ ਰਸ ਗੋਬਿੰਦ ਗੁਣ ਗਾਹਕ। ਗੁਣ ਗਾਹਕ। ਆ ਕਈ ਕਿਸੇ ਦਾ ਗਾਹਕ ਹੁੰਦਾ, ਕੋਈ ਕਿਸੇ ਦਾ ਗਾਹਕ ਹੁੰਦਾ ਹੈ, ਹਨਾ? ਗਾਹਕ ਖਰੀਦਣ ਵਾਲਾ। ਤੇ ਜੇ ਗਾਹਕ ਹੋਵੇ ਤੇ ਵਸਤੂ ਦਾ ਵੀ ਮੁੱਲ ਹੁੰਦਾ। ਤੇ ਗਾਹਕ ਨਾ ਹੋਵੇ, ਵਸਤੂ ਜਿੰਨੀ ਮਰਜ਼ੀ ਚੰਗੀ ਹੋਵੇ।
ਹਰ ਨਾਮ ਰਸਕ, ਰਸਕ ਤੋਂ ਭਾਵ ਹੈ ਧੰਨ ਗੁਰੂ ਰਾਮਦਾਸ ਦੇ ਪ੍ਰਤੀ, ਪਤਾ ਕੀ ਕਹਿੰਦੇ ਨੇ ਭੱਟ ਸਾਹਿਬਾਨ? ਉਹ ਨਾਮ ਦੇ ਰਸੀਏ, ਰਸਕ ਰਸ ਲੈਣਾ। ਹੁਣ ਕਈ ਤਰ੍ਹਾਂ ਦਾ ਅਸੀਂ ਰਸ ਲੈਂਦੇ ਹਾਂ, ਕੋਈ ਬਿੱਧ ਦਾ ਰਸ ਲੈਂਦਾ, ਕਾਲਾ ਰਸ, ਕੋਈ ਹਰਾ ਰਸ, ਕਈ ਤਰ੍ਹਾਂ ਦਾ ਰਸ, ਕਈ ਤਰ੍ਹਾਂ ਦਾ। ਭੱਟ ਸਾਹਿਬਾਨ ਕਹਿੰਦੇ ਨੇ ਹਰ ਨਾਮ, ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦੇ ਪ੍ਰਤੀ ਕਹਿੰਦੇ ਨੇ ਉਹ ਪਰਮਾਤਮਾ ਦੇ ਨਾਮ ਦੇ ਰਸੀਏ, ਹਰ ਨਾਮ ਰਸਕ ਗੋਬਿੰਦ, ਗੋਬਿੰਦ ਧਰਤੀ, ਬਿੰਦ ਦਾ ਅਰਥ ਹੈ ਧਰਤੀ ਦਾ ਮਾਲਕ। ਹਰ ਨਾਮ ਰਸਕ ਗੋਬਿੰਦ ਗੁਣ ਗਾਹਕ, ਗੋਬਿੰਦ ਦੇ ਗੁਣਾਂ ਦੇ ਗਾਹਕ ਨੇ। ਉਹ ਧਰਤੀ ਬਿੰਦ, ਧਰਤੀ ਦੇ ਮਾਲਕ ਪਰਮਾਤਮਾ ਦੇ ਗੁਣਾਂ ਦੇ ਗਾਹਕ ਨੇ। ਚਾਹਤ, ਚਾਹਤ ਦਾ ਅਰਥ ਹੈ ਚਾਹਤ, ਖਾਹਿਸ਼, ਇੱਛਾ, ਤਾਂਘ, ਲੋਚਾ। ਚਾਹਤ, ਫਿਰ ਅੱਗੇ ਹੈ ਤਤ। ਇੱਥੇ ਜਿਹੜੀ ਅਸੀਂ ਸਵਈਆ ਪੜ੍ਹਦੇ ਨੇ ਨਾ, ਉਹ ਕਈ ਵਾਰੀ ਪੜ੍ਹ ਜਾਂਦੇ ਨੇ ਸਮਤ ਸਰੇ। ਸਮਤ ਦਾ ਅਰਥ ਕੁਝ ਹੋਰ ਬਣ ਜਾਏਗਾ ਕਿ ਸਮਤ, ਚਾਹਤ ਤਤ ਸਮਤ ਸਰੇ। ਸਮਤ ਦਾ ਅਰਥ ਹੈ ਉਹ ਉਸ ਗੁਣ, ਪਰਮਾਤਮਾ ਦੇ ਗੁਣਾਂ ਦੇ ਗਾਹਕ ਨੇ, ਚਾਹਕ ਨੇ, ਜਿਨ੍ਹਾਂ ਦੇ ਪ੍ਰਤੀ ਬਰਾਬਰ ਦਾ ਕੋਈ ਹੋਰ ਕਰ ਹੀ ਨਹੀਂ ਸਕਦਾ। ਸਮਤ ਦਾ ਅਰਥ ਹੈ ਬਰਾਬਰ। ਸਮਤ ਸਰੇ। ਕਬ ਕਲਿ ਠਾਕੁਰ, ਭਾਈ ਭੱਟ ਕੱਲ ਜੀ ਕਹਿੰਦੇ ਨੇ, ਕਬ ਕਲਿ ਠਾਕੁਰ ਹਰਦਾਸ ਤਨੇ। ਤਨੇ ਪਤਾ ਕਿਹਨੂੰ ਕਹਿੰਦੇ ਨੇ? ਪੁੱਤਰ। ਹਰਦਾਸ ਦਾ ਭਾਵ ਹੈ ਧੰਨ ਗੁਰੂ ਰਾਮਦਾਸ ਜੀ ਦੇ ਪਿਤਾ, ਜਿਨ੍ਹਾਂ ਦਾ ਨਾਮ ਹੈ ਹਰਦਾਸ ਜੀ। ਅਸੀਂ ਪੜ੍ਹਦੇ ਹਾਂ ਨਾ ਸਹੀ ਹੈ। ਹਰਦਾਸ ਤਨੇ, ਤਨੇ ਤੋਂ ਭਾਵ ਪੁੱਤਰ, ਹਰਦਾਸ ਦਾ ਹੈ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦੇ ਪਿਤਾ ਦਾ ਨਾਮ ਹੈ ਹਰਦਾਸ, ਹਰਦਾਸ ਤਨੇ। ਫਿਰ ਪੜ੍ਹਦੇ ਹਾਂ, ਹਰ ਨਾਮ ਰਸਕ ਗੋਬਿੰਦ ਗੁਣ ਗਾਹਕ ਚਾਹਕ ਤਤ ਸਮਤ ਸਰੇ, ਕਬ ਕਲਿ ਠਾਕੁਰ ਹਰਦਾਸ ਤਨੇ ਗੁਰ ਰਾਮਦਾਸ ਸਰ ਅਭਰ। ਭਰ, ਅਭਰ ਅਗੇਤਰ ਐੜਾ ਲੱਗ ਗਿਆ ਅਭਰ। ਅਭਰ ਮੀਨਸ ਜਿਹੜੇ ਖਾਲੀ ਨੇ, ਸਰ ਮੀਨਸ ਸਰੋਵਰ ਨੇ, ਜਿਹੜੇ ਛੱਪੜ ਨੇ, ਤਲਾਬ ਨੇ। ਜਦੋਂ ਮੀਂਹ ਪੈਂਦਾ ਹੈ, ਵਰਖਾ ਹੁੰਦੀ ਹੈ, ਬਰਸਾਤ ਪੈਂਦੀ ਹੈ, ਉਹ ਖਾਲੀ ਸਰੋਵਰਾਂ ਨੂੰ, ਖਾਲੀ ਥਾਵਾਂ ਨੂੰ, ਨੀਵੀਆਂ ਥਾਵਾਂ ਨੂੰ ਐਨ ਲੰਘੋ ਲੰਘ, ਲੰਬੋ ਲੰਬ ਭਰ ਦਿੰਦੇ। ਅਭਰ ਖਾਲੀ ਸੀ, ਸਰ ਸਰੋਵਰ ਅਭਰ ਭਰੇ, ਭਰ ਦਿੱਤੇ।
ਉਹ ਖਾਲੀਆਂ ਨੂੰ ਭਰਨ ਵਾਲਾ। ਸਰ ਅਭਰ ਭਰੇ ਕੌਣ? ਧੰਨ ਗੁਰੂ ਰਾਮਦਾਸ ਮਹਾਰਾਜ। ਤੇ ਹਰਦਾਸ ਜੀ ਦੇ ਤਨੇ, ਤਨੇ ਤੋਂ ਮੀਨਸ ਪੁੱਤਰ, ਸ਼ਹਿਜ਼ਾਦੇ। ਧੰਨ ਗੁਰੂ ਰਾਮਦਾਸ ਮਹਾਰਾਜ 1534 ਦੇ ਵਿੱਚ, ਧਿਆਨ ਦਿਆ ਜੇ, ਮੈਂ ਸ਼ਬਦ ਦੇ ਨਾਲ ਗੁਰੂ ਰਾਮਦਾਸ ਜੀ ਦੀ ਵਿਚਾਰ ਕਰਾਂ। 1534 ਵਿੱਚ ਜੋ ਅੱਜ ਪਾਕਿਸਤਾਨ ਲਾਹੌਰ ਚੂਨਾ ਮੰਡੀ ਹੈ, ਜਿਨ੍ਹਾਂ ਨੇ ਦਰਸ਼ਨ ਕੀਤੇ ਹੋਣੇ, ਉਹ ਗਲੀਆਂ ਦੇ ਵਿੱਚੋਂ ਲੰਘ ਕੇ ਗਏ ਹੋਣੇ, ਦੱਸ ਰਿਹਾ। 1534 ਵਿੱਚ ਧੰਨ ਗੁਰੂ ਰਾਮਦਾਸ ਜੀ ਦਾ ਪ੍ਰਕਾਸ਼ ਹੁੰਦਾ ਹੈ। ਕਿਹਨਾਂ ਦੇ ਘਰ? ਬਾਬਾ ਹਰਦਾਸ ਜੀ ਦੇ ਗ੍ਰਹਿ ਵਿਖੇ, ਮਾਤਾ ਦਇਆ ਕੌਰ ਜੀ ਦੇ ਘਰ। ਇੱਕ ਮੈਂ ਇੱਥੇ ਦਇਆ, ਮਾਤਾ ਦਇਆ ਕੌਰ ਹੈ। ਅੱਜ ਅਸੀਂ ਕੌਰ ਸ਼ਬਦ ਨਹੀਂ ਲਾਉਂਦੇ, ਪਰ ਗੁਰੂ ਰਾਮਦਾਸ ਜੀ ਦੀ ਮਾਤਾ ਦਾ ਨਾਮ ਦਇਆ ਕੌਰ ਹੈ। ਕੌਰ ਸ਼ਬਦ ਸਾਡੇ ਸਿੱਖਾਂ ਦੇ ਪਰਿਵਾਰਾਂ ਦੇ ਬੱਚਿਆਂ ਬੱਚੀਆਂ ਲਈ ਸਿੰਘ ਔਰ ਕੌਰ ਕੰਪਲਸਰੀ ਹੈ। ਅਸੀਂ ਆਪਣੀਆਂ ਗੋਤਾਂ ਜਾਤਾਂ
ਵਾਹਿਗੁਰੂ ਖਾਲਸਾ,
ਬਸ ਨਾਂ ਲੈਣਾ, ਸਿੰਘ ਛੱਡ ਦੇਣਾ, ਅੱਗੇ ਗਿੱਲ, ਸੰਧੂ, ਸੈਣੀ, ਹਨਾ, ਰਾਮਗੜ੍ਹੀਏ, ਆਹ ਜਿਹੜੀਆਂ ਅੱਗੇ ਅਸੀਂ ਗੋਤਾਂ ਲਾ ਸਕਦੇ ਹਾਂ। ਸਿੰਘ ਅਸੀਂ ਲਾਉਂਦੇ ਹੀ ਨਹੀਂ, ਕੌਰ ਅਸੀਂ ਸ਼ਬਦ ਲਾਉਂਦੇ ਹੀ ਨਹੀਂ, ਪਰ ਕੌਰ ਸ਼ਬਦ ਸਾਨੂੰ ਸਤਿਗੁਰੂ ਜੀ ਨੇ ਕੰਪਲਸਰੀ ਕੀਤਾ। ਹੁਣ ਮਾਤਾ ਦਇਆ ਕੌਰ ਜੀ ਦੀ ਕੁੱਖ ਤੋਂ 1534 ਨੂੰ ਇੱਕ ਬਾਲਕ ਦਾ ਆਗਮਨ ਹੁੰਦਾ ਹੈ। ਜਦੋਂ ਆਗਮਨ ਹੋਇਆ, ਪ੍ਰਕਾਸ਼ ਹੋਇਆ, ਤੇ ਮਾਤਾ ਦਇਆ ਕੌਰ ਜੀ ਨੇ ਨਾਂ ਰੱਖਿਆ ਜੇਠਾ। ਜੇਠ ਤੋਂ ਭਾਵ ਹੈ ਵੱਡਾ। ਹੁਣ ਵੱਡਾ ਨਾਂ ਜੇਠਾ ਨਹੀਂ ਮੇਰਾ ਰੱਖਿਆ ਸੀ, ਤੇ ਮਾਂ ਜਦੋਂ ਲੋਰੀਆਂ ਦਿੰਦੀ ਸੀ ਨਾ, ਮਾਤਾ ਦਇਆ ਕੌਰ ਕਹਿੰਦੀ ਸੀ, ਪੁੱਤਰ, ਮੈਂ ਤੈਨੂੰ ਤੇਰਾ ਨਾਂ ਹੀ ਜੇਠਾ ਨਹੀਂ ਰੱਖਿਆ, ਮੈਂ ਤੈਨੂੰ ਬਹੁਤ ਵੱਡਾ ਪੁਰਸ਼ ਬਣਾਵਾਂ, ਬਹੁਤ ਵੱਡਾ ਇਨਸਾਨ ਬਣਾਵਾਂਗੀ। ਮਾਂ, ਹਰ ਕਿਸੇ ਮਾਂ ਦੀ ਚਾਹਤ ਹੁੰਦੀ ਹੈ, ਖਾਹਿਸ਼ ਹੁੰਦੀ ਹੈ ਕਿ ਮੇਰਾ ਪੁੱਤਰ ਬਹੁਤ ਵੱਡਾ ਇਨਸਾਨ ਬਣੇ। ਮਾਂ ਲੋਰੀਆਂ ਦਿਆ ਕਰਦੀ ਸੀ ਤੇ ਲੋਰੀਆਂ ਦਿੰਦਿਆਂ ਹੋਇਆਂ ਕਹਿੰਦੀ ਸੀ, ਬਹੁਤ ਵੱਡਾ ਪੁਰਸ਼ ਬਣਾਵਾਂ। ਸਮਾਂ ਆਇਆ, ਧਿਆਨ ਦੇਣ ਵਾਲੀ ਬਾਤ ਹੈ, ਅਜੇ ਛੋਟੀ ਉਮਰ ਸੀ, ਲਗਭਗ 2 ਸਾਲ ਦੇ ਹੋਏ ਤੇ ਮਾਤਾ ਸੰਸਾਰ ਤੋਂ ਰੁਖਸਤ ਕਰ ਗਏ, ਪਿਆਨਾ ਕਰ ਗਏ। ਉਹ ਜਿਹੜੀ ਮਾਂ ਕਹਿੰਦੀ ਸੀ ਬਹੁਤ ਵੱਡਾ ਇਨਸਾਨ ਬਣਾਵਾਂਗੀ, ਸੰਸਾਰ ਤੇ ਨਹੀਂ ਰਹੇ। ਕੁਝ ਸਮਾਂ ਚੱਲਿਆ, ਬਾਬਾ ਹਰਦਾਸ ਜੀ ਕਹਿਣ ਲੱਗੇ, ਪੁੱਤਰ, ਜੇ ਮਾਂ ਕਹਿੰਦੀ ਸੀ ਬਹੁਤ ਵੱਡਾ ਇਨਸਾਨ ਬਣਾਵਾਂਗੀ, ਤੂੰ ਚਲੇ ਗਈ ਹੈ ਤੇ ਮੈਂ ਹੀ ਤੈਨੂੰ ਮਾਤਾ ਤੇ ਪਿਤਾ ਵਾਲਾ ਪਿਆਰ ਦੇਵਾਂਗਾ, ਮੈਂ ਕਿਹਦੇ ਜਿਉਂਦਾ? ਮੈਂ ਤੈਨੂੰ ਬਹੁਤ, ਜਿਵੇਂ ਮਾਂ ਲੋਰੀਆਂ ਦਿਆ ਕਰਿਆ ਕਰਦੀ ਸੀ, ਉਸੇ ਤਰ੍ਹਾਂ ਹੀ ਮੈਂ ਤੈਨੂੰ ਵੱਡਾ ਪੁਰਖ ਬਣਾ। ਸਮਾਂ ਆਇਆ, ਇਹ ਰੱਬ ਪਰਮਾਤਮਾ ਦੀ ਖੇਡ ਹੈ। ਆਪਾਂ ਪੜ੍ਹਦੇ ਹਾਂ, ਖੇਲ ਖੇਲ ਅਖੇਲ ਖੇਲਣ ਅੰਤ ਕੋ ਫਿਰ ਏਕ, ਉਸ ਦੀ ਖੇਡ ਹੈ। ਜਿਵੇਂ ਕਿ ਗੁਰੂ ਸਾਹਿਬ ਜੀ ਸਾਨੂੰ ਉਸ ਪ੍ਰੋਸੈਸ ਵਿੱਚੋਂ ਨਿਕਲ ਕੇ, ਮੈਂ ਤਾਂ ਇਹ ਕਹਿਣਾ ਹੁੰਦਾ ਕਿ ਉਸ ਪ੍ਰੋਸੈਸ ਵਿੱਚੋਂ ਨਿਕਲ ਕੇ ਸਾਨੂੰ ਸਤਿਗੁਰੂ ਜੀ ਦੱਸਦੇ ਨੇ ਵੀ ਜੇ ਐਵੇਂ ਦੀ ਔਖੀ ਘੜੀ ਵੀ ਆ ਜਾਏ ਨਾ, ਐਵੇਂ ਦੀ ਮੁਸੀਬਤ ਵੀ ਆ ਜਾਏ ਨਾ, ਤਾਂ ਵੀ ਮਨੁੱਖ ਇਹਦੇ ਵਿੱਚੋਂ ਉੱਭਰ ਸਕਦਾ ਹੈ, ਕਿਉਂਕਿ ਸਿੱਖ ਔਰ ਸਿੰਘ ਆ ਖਾਲਸਾ ਦਲ, ਗੁਰੂ ਕੀ ਲਾਡਲੀਆਂ ਫੌਜਾਂ ਬੈਠੀਆਂ ਨੇ, ਇਹਨਾਂ ਦੇ ਬੋਲੇ ਹੀ ਨੇ, ਛੋਲਿਆਂ ਦੀ ਮੁੱਠ ਖਾ ਕੇ ਕਹਿੰਦੇ ਨੇ ਵੀ ਅੱਜ ਸਿੰਘਾਂ ਨੇ, ਖਾਲਸੇ ਨੇ ਬਦਾਮ ਚੱਬੇ। ਨਾ ਕੁਝ ਛਕਣ ਨੂੰ ਮਿਲੇ ਤੇ ਫਿਰ ਉਹ ਮਰੀ ਹੋਈ ਢਹਿੰਦੀ ਕਲਾ ਵਿੱਚ ਨਹੀਂ, ਕਹਿੰਦੇ ਨੇ ਅੱਜ ਸਿੰਘ ਕੜਾਕੇ ਵਿੱਚ ਹੀ। ਇਹ ਬੋਲੇ ਨੇ, ਇਹ ਚੜ੍ਹਦੀ ਕਲਾ ਦਾ ਪ੍ਰਤੀਕ ਹੈ, ਕਿਉਂਕਿ ਅੰਦਰੋਂ ਇਹਨਾਂ ਦੀ ਜਿਹੜੀ ਇੱਕ ਬੋਲੀ ਹੈ, ਨਹੀਂ ਹੈ, ਇਹਦੇ ਨਾਲ ਅੰਦਰੋਂ will power ਬਣਦੀ ਹੈ, ਹਨਾ ਕਿ will power. ਇਹ ਗੁਰੂ ਸਾਹਿਬ ਜੀ ਦੇ ਸਿੰਘਾਂ ਨੇ, ਖਾਲਸੇ ਨੇ ਇੱਕ ਬੋਲੀ ਹੈ, ਤਾਂ ਹੀ ਬੋਲੇ ਨੇ, ਕਹਿੰਦੇ ਇਹਦੇ ਨਾਲ will power ਬਣਦੀ ਹੈ। ਜੇ ਢਹਿੰਦੀ ਕਲਾ ਦੀ ਅਸੀਂ ਜਿਹੜੀ ਚੀਜ਼ ਅਸੀਂ ਸੋਚਾਂਗੇ ਨਾ, ਜੋ ਸਾਡੇ ਅੰਦਰ ਢਹਿੰਦੀ ਕਲਾ ਦਾ ਪ੍ਰੋਸੈਸ ਚੱਲਦਾ ਰਹੇਗਾ, ਸਾਡਾ ਗ੍ਰਾਫ ਗਿਰਦਾ ਜਾਏਗਾ। ਚੜ੍ਹਦੀ ਕਲਾ ਵਿੱਚ ਰਹੋਗੇ, ਚੜ੍ਹਦੀ ਕਲਾ ਦਾ ਪ੍ਰਤੀਕ ਬਣਿਆ ਰਹੇਗਾ, ਗ੍ਰਾਫ ਉੱਚਾ ਰਹੇਗਾ, ਕਦੇ ਥੱਲੇ ਨੂੰ ਗਿਰਾਂਗੇ। ਇਹ ਤਾਂ ਬੰਦ ਬੰਦ ਕਟਾ ਕੇ, ਖੋਪੜੀਆਂ ਲੁਹਾ ਕੇ, ਚਰਖੜੀਆਂ ਤੇ ਚੜ੍ਹ ਕੇ ਵੀ ਚੜ੍ਹਦੀ ਕਲਾ ਵਿੱਚ। ਤਾਂ ਮੈਂ ਗੁਰੂ ਰਾਮਦਾਸ ਮਹਾਰਾਜ ਦਾ ਇਤਿਹਾਸ ਦੀ ਵਿਚਾਰ ਕਰਨੀ ਆ। ਜਦੋਂ ਪਿਤਾ ਕੁਝ ਸਮਾਂ ਉਹਨਾਂ ਨੇ ਲੋਰੀਆਂ ਦਿੱਤੀਆਂ, ਸਮਾਂ ਆਇਆ ਤੇ ਅੱਜ ਪਿਤਾ ਵੀ ਸੰਸਾਰ ਤੋਂ ਪਿਆਨਾ ਕਰ ਗਏ। ਹੁਣ ਕੋਈ ਵੀ ਬਾਂਹ ਫੜਨ ਵਾਲਾ ਨਹੀਂ ਹੈ। ਹੁਣ ਜਿਹੜਾ ਕਹਿੰਦੇ ਸੀ ਕਿ ਅਸੀਂ ਤੁਹਾਨੂੰ ਵੱਡਾ ਪੁਰਖ ਬਣਾਵਾਂਗੇ, ਕੋਈ ਵੀ ਨਹੀਂ ਹੈ। ਉਹ ਚੂਨਾ ਮੰਡੀ ਲਾਹੌਰ ਦੇ ਵਿੱਚ ਜਿਹੜੇ ਦਾਦਕਾ ਪਰਿਵਾਰ ਸੀ, ਅੱਜ ਉਹ ਵੀ ਬਾਂਹ ਫੜਨ ਵਾਸਤੇ ਤਿਆਰ ਨਹੀਂ ਹੈ। ਉਹਨਾਂ ਨੂੰ ਵੀ ਇਉਂ ਲੱਗਾ ਕਿ ਇਹ ਹੁਣ ਸਾਡੇ ਉੱਤੇ ਬੋਝ ਹੈ।
ਪਿਛਾਂਹ ਹਟ ਗਏ। ਸਮਾਂ ਆਇਆ, ਧੰਨ ਧੰਨ ਗੁਰੂ ਰਾਮਦਾਸ ਮਹਾਰਾਜ, ਜਿਨ੍ਹਾਂ ਦਾ ਨਾਮ ਜੇਠਾ ਹੈ, ਜਿਹੜੇ ਕਹਿੰਦੇ ਸੀ ਵੱਡਾ ਬਣਾਵਾਂਗੇ, ਬਣਾਉਣ ਵਾਲਾ ਕੋਈ ਨਹੀਂ ਅੱਜ ਰਿਹਾ। ਬਾਸਰਕੇ ਦੇ ਵਿੱਚ ਧੰਨ ਗੁਰੂ ਗੁਰੂ ਅਮਰਦਾਸ ਮਹਾਰਾਜ ਦਾ ਜੱਦੀ ਪਿੰਡ ਹੈ। ਧਿਆਨ ਦਿਆ ਜੇ, ਭੱਲੇ ਅਮਰਦਾਸ ਗੁਣ ਤੇਰੇ, ਅਜੇ ਬਾਬਾ ਅਮਰਦਾਸ ਸੀ, ਉਹ ਵੀ ਗੁਰੂ ਨਹੀਂ ਸੀ ਬਣੇ। ਧੰਨ ਗੁਰੂ ਗੁਰੂ ਰਾਮਦਾਸ ਮਹਾਰਾਜ ਜੀ ਦਾ ਧਿਆਨ ਦਿਆ ਜੀ, 1534 ਦੇ ਵਿੱਚ ਆਪ ਜੀ ਦਾ ਪ੍ਰਕਾਸ਼ ਹੁੰਦਾ ਹੈ। 74 ਦੇ ਵਿੱਚ, 1574 ਨੂੰ ਆਪ ਜੀ ਨੂੰ ਗੁਰਤਾ ਗੱਦੀ ਮਿਲਦੀ ਹੈ। 40 ਸਾਲ ਹੋ ਗਏ। ਤੇ 1581 ਦੇ ਵਿੱਚ ਆਪ ਜੀ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਜੋਤੀ ਜੋਤ ਸਮਾ ਜਾਂਦੇ। ਲਗਭਗ ਉਮਰ 47 ਸਾਲ ਬਣਦੀ। ਹੁਣ ਜਿੰਨੇ ਵੀ ਆਪਾਂ ਵੇਖਦੇ ਹਾਂ, ਹੁਣ ਧੰਨ ਗੁਰੂ ਰਾਮਦਾਸ ਮਹਾਰਾਜ 47 ਸਾਲਾਂ ਦੀ ਆਯੂ ਦੇ ਵਿੱਚ ਕੀ ਕੁਝ ਕਰਦੇ ਨੇ? 7 ਸਾਲ ਤੇ ਲਗਭਗ ਉਹਨਾਂ ਦੇ ਮਾਤਾ ਪਿਤਾ ਜੀ ਪਿਆਨਾ ਕਰ ਗਏ, ਲਾਹੌਰ ਵਿੱਚ ਰਹੇ। 7 ਸਾਲਾਂ ਦੀ ਆਯੂ ਵਿੱਚ ਪਿਤਾ ਵੀ ਨਹੀਂ ਰਹੇ, ਮਾਤਾ ਵੀ ਨਹੀਂ ਰਹੇ, ਪਿੱਛੇ ਬਾਕੀ ਰਹੇ 40 ਸਾਲ। ਹੁਣ ਇਹ ਧਿਆਨ ਦੇਣਾ ਵੀ ਸਾਡੇ 47 ਸਾਲ, ਅਸੀਂ ਵੀ, ਕਿਸੇ ਦੀ 50 ਸਾਲ ਹੋ ਗਈ ਉਮਰ, ਕਿਸੇ ਦੀ 47 ਸਾਲ ਹੋ ਗਈ, ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਕੀ ਕੀਤਾ? ਭਾਈ ਜੇਠਾ ਜੀ ਤੇ 7 ਸਾਲ ਉਹਨਾਂ ਨੇ ਮਾਪਿਆਂ ਦਾ ਜੋ ਉਹ ਸੰਤਾਪ ਹੰਢਾਇਆ, ਪਹਿਲਾਂ ਮਾਤਾ ਦਾ, ਫਿਰ ਪਿਤਾ ਦਾ, ਫਿਰ ਕੋਈ ਵੀ ਬਾਂਹ ਫੜਨ ਵਾਲਾ ਨਹੀਂ ਹੈ। ਲਾਹੌਰ ਦੇ ਵਿੱਚ ਦਾਦਕੇ ਪਰਿਵਾਰ ਵਿੱਚੋਂ ਸਾਰੇ ਹੀ ਸਹਿਮੇ ਨੇ ਵੀ ਬਾਲਕ ਹੀ ਖਰੇ ਕਿਵੇਂ ਜਿਹਾ। ਹੁਣ ਨਾਨੀ ਆਈ ਬਾਸਰਕੇ ਨਗਰ ਵਿੱਚ। ਇਹ ਜਿਹੜਾ ਬਾਸਰਕਾ ਨਗਰ ਹੈ, ਜਿੱਥੇ ਜਿਹੜਾ ਗੁਰੂ ਅਮਰਦਾਸ ਮਹਾਰਾਜ ਜੀ ਦਾ ਜੱਦੀ ਪਿੰਡ ਹੈ, ਇਹ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦੇ ਨਾਨਕਿਆਂ ਦਾ ਪਿੰਡ। ਇਹ ਵੀ ਸਾਨੂੰ ਥੋੜ੍ਹੀ ਥੋੜ੍ਹੀ ਯਾਦ ਰੱਖਣਾ ਚਾਹੀਦਾ। ਜਿਹੜਾ ਬਾਸਰਕਾ ਨਗਰ ਹੈ, ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦਾ ਨਾਨਕਾ ਪਿੰਡ ਹੈ, ਨਾਨਕਿਆਂ ਦਾ ਪਿੰਡ। ਇਹ ਬਾਸਰਕੇ ਤੋਂ ਨਾਨੀ ਹੈ। ਪਰ ਇਸ ਬੱਚੇ ਦੀ ਪਰਵਰਿਸ਼ ਜਿਹੜੀ ਜਿਸ ਤਰੀਕੇ ਦੇ ਨਾਲ ਹੋਣੀ ਚਾਹੀਦੀ ਹੈ, ਇੰਨੀ ਕੁ ਉਮਰ ਦੇ ਬਾਲਕ ਨੂੰ ਜਿਹੋ ਜਿਹਾ ਸਨੇਹ, ਜਿਹੋ ਜਿਹਾ ਪਿਆਰ ਮਿਲਣਾ ਚਾਹੀਦਾ ਹੈ, ਉਹ ਮਿਲ ਨਹੀਂ ਰਿਹਾ। ਜਿੰਨਾ ਕੁ ਪਿਆਰ ਮਿਲਣਾ ਚਾਹੀਦਾ, ਉਹ ਮਿਲ ਨਹੀਂ ਰਿਹਾ। ਮਨ ਵਿੱਚ ਉਹ ਖਿਆਲ ਫੁਰਨਾ ਫੁਰਿਆ, ਕਿਉਂ ਨਾ ਹੋਵੇ, ਹਾਂ, ਜਿਹੜਾ ਨਾਨਕਾ ਪਰਿਵਾਰ ਸੀ, ਉਹ ਵੀ ਇੱਕ ਗੁਰਬਤ ਦੇ ਵਿੱਚ ਹੀ ਪਲ ਰਿਹਾ ਸੀ। ਭਾਵ ਕੋਈ ਅਮੀਰੀ ਨਹੀਂ ਸੀ, ਕੋਈ ਧਨ ਦੌਲਤ ਨਹੀਂ ਸੀ, ਕੋਈ ਵੱਡਾ ਪਰਿਵਾਰ ਨਹੀਂ ਸੀ। ਨਾ ਨਾਨਾ ਤੇ ਨਾ ਮਾਮਾ ਹੀ।
ਕੇਵਲ ਨਾਨੀ ਹੈ ਜਿਹੜੀ ਬਾਸਰਕੇ ਕਹਿੰਦੀ ਹੈ ਆਪਣੇ ਦੋਹਤੇ ਨੂੰ, ਪੁੱਤਰ ਜੋ ਕੁਝ ਹੈ ਚੱਕ ਲੈ, ਹੋਣਾ ਕੀ ਹੈ, ਝੋਲੇ ਦੇ ਵਿੱਚ ਇੱਕ ਦੋ ਕੱਪੜਿਆਂ ਦੇ ਜੋ ਬਸਤਰ ਹੋਣੇ ਨੇ ਉਹ ਪਾ ਲਏ ਹੋਣੇ ਨੇ, ਪੋਟਲੀ ਵਿੱਚ ਬੰਨ੍ਹ ਲਏ ਹੋਣੇ ਨੇ, ਨਾਲ ਤੁਰ ਪਏ। ਬਾਸਰਕੇ ਆਏ। ਜਦੋਂ ਬਾਸਰਕੇ ਆਉਂਦੇ ਨੇ ਤੇ ਉਹਨਾਂ ਸਮਿਆਂ ਦੇ ਵਿੱਚ ਨਾ ਜਿਹੜਾ ਪਿੰਡ ਹੁੰਦਾ ਸੀ ਸਾਰਾ ਹੀ ਨਾਨਕਿਆਂ ਦਾ ਹੁੰਦਾ ਸੀ, ਜਾਂ ਇੱਕ ਪਿੰਡ ਦਾ ਕੋਈ ਜਵਾਈ ਹੁੰਦਾ ਸੀ ਉਹ ਸਾਰਿਆਂ ਦਾ ਹੀ ਹੁੰਦਾ ਸੀ, ਸਾਰੇ ਹੀ ਨਾਨਕੇ। ਤੇ ਜਦੋਂ ਇਹ ਸਾਰਾ ਕੁਝ ਸੁਣਿਆ, ਜੋ ਕੁਝ ਵਾਪਰਿਆ, ਜੋ ਕੁਝ ਕੰਨਾਂ ਨਾਲ ਹੋਇਆ ਸੁਣਿਆ ਸੀ, ਉਹਨਾਂ ਦੇ ਵਿੱਚ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਅਜੇ ਗੁਰੂ ਗੁਰਿਆਈ ਪਦਵੀ ਨਹੀਂ ਸੀ ਮਿਲੀ। ਅਜੇ ਬਾਬਾ ਅਮਰਦਾਸ ਜੀ ਆਏ, ਵੇਖਿਆ, ਮਿਲੇ, ਸਮਾਂ ਪਿਆ ਤੇ ਧੰਨ ਗੁਰੂ ਗੁਰੂ ਅਮਰਦਾਸ ਸਾਹਿਬ ਸ੍ਰੀ ਗੁਰੂ ਅੰਗਦ ਸਾਹਿਬ ਮਹਾਰਾਜ ਦੇ ਸ਼ਰਨ ਵਿੱਚ ਜਦੋਂ ਜਾਂਦੇ ਨੇ, 12 ਸਾਲ ਸੇਵਾ ਕਰਦੇ। 12 ਸਾਲ ਬਾਅਦ ਜਦੋਂ ਗੁਰਿਆਈ ਮਿਲਦੀ ਹੈ ਤੇ ਧੰਨ ਗੁਰੂ ਗੁਰੂ ਅੰਗਦ ਸਾਹਿਬ ਮਹਾਰਾਜ ਜੀ ਫਿਰ ਬਾਬਾ ਅਮਰਦਾਸ ਜੀ ਨੂੰ ਗੁਰਿਆਈ ਦੇ ਕੇ ਗੁਰਤਾ ਗੱਦੀ ਭੱਲੇ ਅਮਰਦਾਸ ਗੁਣ ਤੇਰੀ ਉਪਮਾ ਤੋਹੇ ਬਣ ਆਵੇ, ਤੇ ਕਹਿੰਦੇ ਨੇ ਜਾਓ ਤੁਸੀਂ ਗੋਇੰਦਵਾਲ ਨਗਰ ਨੂੰ ਵਸਾਓ, ਗੋਇੰਦਵਾਲ ਰਹੋ। ਜਦ ਗੁਰੂ ਨਾਨਕ ਸਾਹਿਬ ਜੀ ਨੂੰ ਗੁਰਿਆਈ ਦੇ ਕੇ ਬਾਬਾ ਲਹਿਣਾ ਜੀ ਨੂੰ ਗੁਰੂ ਅੰਗਦ ਸਾਹਿਬ ਬਣਾਇਆ, ਗੁਰੂ ਅੰਗਦ ਸਾਹਿਬ ਮਹਾਰਾਜ ਨੂੰ ਕਿਹਾ ਸੀ ਜਾਓ ਤੁਸੀਂ ਖਡੂਰ ਹੁਣ ਜਾ ਕੇ ਵਸੋ। ਤੇ ਧੰਨ ਗੁਰੂ ਅੰਗਦ ਸਾਹਿਬ ਮਹਾਰਾਜ ਨੇ ਬਾਬਾ ਅਮਰਦਾਸ ਜੀ ਨੂੰ ਗੁਰਤਾ ਗੱਦੀ ਦੇ ਕੇ ਕਿਹਾ ਜਾਓ ਗੋਇੰਦਵਾਲ ਵਸਾਓ। ਜਦੋਂ ਗੋਇੰਦਵਾਲ ਨੂੰ ਵਸਾਇਆ, ਇਸ ਬਾਸਰਕੇ ਨਗਰ ਦੇ ਵਿੱਚੋਂ ਬਹੁਤ ਸਾਰੇ ਧੰਨ ਗੁਰੂ ਅਮਰਦਾਸ ਮਹਾਰਾਜ ਨੇ ਆਪਣੇ ਨਗਰ ਦੇ ਰਹਿਣ ਵਾਲਿਆਂ ਨੂੰ ਘਰ ਬਣਾ ਕੇ ਜਾਂ ਕਾਰੋਬਾਰ ਕਈ ਤਰ੍ਹਾਂ ਦੇ ਘਰ ਬਣਾ ਕੇ ਉੱਥੇ ਰਹਿਣ ਵਾਸਤੇ ਜਦੋਂ ਸੱਦੇ ਦਿੱਤੇ, ਉੱਥੇ ਹਰ ਕੋਈ ਗਿਆ। ਧਿਆਨ ਦਿਆ ਜੀ, ਉਹਨਾਂ ਸਮਿਆਂ ਦੇ ਵਿੱਚ ਹੀ ਭਾਈ ਜੇਠਾ ਜੀ ਜਿਹੜੇ ਕਿਰਤ ਵੀ ਕਰਦੇ ਨੇ, ਆਮ ਮੈਂ ਬਹੁਤਾ ਵਿਸਥਾਰ ਨਹੀਂ ਕਰਨਾ, ਜਿਹਨੂੰ ਆਪਾਂ ਘੁੰਮਣੀਆਂ, ਉਹ ਤਾਂ ਸਮਝ ਗਏ ਤੁਸੀਂ, ਸਾਖੀਆਂ ਸੁਣੀਆਂ ਨੇ। ਘੁੰਮਣੀਆਂ ਜਿਹੜੀਆਂ ਨੇ ਉਹ ਕਿਰਤ ਕਰਨ ਤੋਂ ਭਾਵ ਸੀ। ਮੈਂ ਇਹ ਕਹਿਣਾ ਹੁੰਦਾ ਕਿ ਜਿਵੇਂ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਕਿਹਾ ਸੀ ਨਾ, ਪਹਿਲਾਂ ਕਿਰਤ ਕਰਨੀ, ਨਾਮ ਜਪਣਾ, ਬਾਅਦ ਚ ਵੰਡ ਛਕਣਾ, ਫਿਰ ਤੀਸਰੀ ਥਾਂ। ਉਸੇ ਪ੍ਰੋਸੈਸ ਨੂੰ ਧੰਨ ਗੁਰੂ ਰਾਮਦਾਸ ਭਾਈ ਜੇਠਾ ਜੀ ਦੇ ਰੂਪ ਵਿੱਚ ਉਸ ਪ੍ਰੋਸੈਸ ਨੂੰ ਕਰ ਰਹੇ ਨੇ ਵੀ ਕਿਰਤ ਕਿਵੇਂ ਕਰਨੀ ਹੈ। ਜੇ ਐਵੇਂ ਜਿਹੀ ਵੀ ਘੜੀ ਆ ਜਾਵੇ ਤਾਂ ਵੀ ਕਿਸੇ ਦਾ ਹੱਕ ਨਹੀਂ ਮਾਰਨਾ, ਕਿਸੇ ਨੂੰ ਕਿਸੇ ਦੀ ਲਹੂ ਨਹੀਂ ਪੀਣਾ ਜੋਗ ਬਣ ਕੇ। ਫਿਰ ਵੀ ਐਵੇਂ ਦੀ ਮੁਸੀਬਤ ਵੀ ਹੋਵੇ, ਐਵੇਂ ਦੀ ਔਖੀ ਘੜੀ ਵੀ ਆਵੇ, ਅਸੀਂ ਤੇ ਸਾਡੇ ਕੋਲ ਬਹੁਤ ਕੁਝ ਹੁੰਦਾ ਹੋਵੇ, ਘਰ ਭਰੇ ਸਰੇ ਹੋਣ, ਤਾਂ ਵੀ ਅਸੀਂ ਦੂਸਰੇ ਦੇ ਧਨ ਤੇ, ਦੂਸਰੇ ਦੇ ਹਰ ਵਸਤੂ ਤੇ ਸਾਡਾ ਨਿਗਾਹ ਰਹਿੰਦੀ, ਧਿਆਨ ਰਹਿੰਦੀ ਆ ਵੀ ਮੇਰੇ ਘਰ ਵਿੱਚ ਵਜ ਕੁਝ ਵੀ ਨਾ ਹੋਵੇ।
ਇੰਨਾ ਔਖਾ ਸਮਾਂ ਹੋਵੇ, ਫਿਰ ਵੀ ਉਹਦੇ ਵਿੱਚ ਕਿਰਤ ਕਰਨ ਤੋਂ ਕਿਹਾ ਵੀ ਕਿਰਤ ਕਿਵੇਂ ਕਰਨੀ। ਨਾਨੀ ਮਾਂ ਨੇ ਘੁੰਗਣੀਆਂ ਵਾਲ ਦੇਣੀਆਂ, ਆਪਨੇ ਕਿਰਤ ਕਰਨੀ। ਕਿਰਤ ਕਰਦਿਆਂ ਕਰਦਿਆਂ ਬਸ ਅੱਗੇ ਜਦੋਂ ਗੁਰੂ ਅਮਰਦਾਸ ਜੀ ਨੇ ਗੋਇੰਦਵਾਲ ਨੂੰ ਵਸਾਇਆ ਤੇ ਫਿਰ ਕਿਰਤ ਕਰਦਿਆਂ ਨਾਲ ਸੇਵਾ ਵੀ ਕਰਨੀ। 40 ਸਾਲ ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਦੀ ਸ਼ਰਨ ਵਿੱਚ ਰਹਿ ਕੇ ਭਾਈ ਜੇਠਾ ਜੀ ਨੇ ਸੇਵਾ ਕੀਤੀ ਹੈ 40 ਸਾਲ। ਇੱਕ ਬਾਤ ਕਹਿ ਰਹੇ ਹਾਂ, ਅੱਜ ਸਾਡੇ ਬੱਚਿਆਂ ਦੇ ਜਦੋਂ ਆਪਾਂ ਆਨੰਦ ਕਾਰਜ ਹੁੰਦੇ ਨੇ, ਇਹ ਗੁਰੂ ਮਹਾਰਾਜ ਗੁਰੂ ਰਾਮਦਾਸ ਜੀ ਨੇ ਕੜ ਤੋੜਿਆ। ਜਿਸ ਘਰ ਦੇ ਵਿੱਚ ਬੱਚੀ ਮੁਟਿਆਰ ਹੁੰਦੀ ਹੈ 25, 26, 27 ਸਾਲ ਦੀ, ਉਹ ਦੂਸਰੇ ਸਹੁਰੇ ਪਰਿਵਾਰ ਦੇ ਵਿੱਚ ਜਾਂਦੀ ਹੈ, ਉਹ ਸਾਰਾ ਘਰ ਦਾ ਉਹ ਕੰਮ ਚੁੱਕ ਲੈਂਦੀ, ਠੀਕ ਹੈ ਜੀ, ਸਾਰਾ ਕੰਮ ਕਰਦੀ ਹੈ। ਉਸ ਘਰ ਨੂੰ ਆਪਣਾ ਘਰ ਜਾਣ ਕੇ ਸੱਸ ਨੂੰ, ਸਹੁਰੇ ਨੂੰ ਪਿਤਾ ਦੇ ਸਮਾਨ, ਨਨਾਣ ਨੂੰ ਭੈਣ ਦੇ ਸਮਾਨ, ਦੇਵਰਾਂ ਨੂੰ ਭਰਾਵਾਂ ਦੇ ਸਮਾਨ ਕੰਮ ਕਰਦੀ। ਜੇ ਉਸ ਪਰਿਵਾਰ ਵਿੱਚ ਵਿਆਹ ਹੋਵੇ, ਸ਼ਾਦੀ ਹੋਵੇ ਤਾਂ ਬੜੇ ਚਾਅ ਨਾਲ ਭੱਜੀ ਫਿਰਦੀ। ਪਰ